ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਲੁਧਿਆਣਾ ਭਾਰਤੀ ਜਨਤਾ ਪਾਰਟੀ ਜਨਤਾ ਨਗਰ ਦੇ ਮੰਡਲ ਪ੍ਰਧਾਨ ਵਿੱਕੀ ਭਮਰਾ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕਰਵਾਇਆ ਗਿਆ। ਆਓ ਜਾਣਦੇ ਹਾਂ ਪੂਰੀ ਖਬਰ।
ਦੇਖੋ, ਜਨਤਾ ਦਾ ਸਮੁੰਦਰ, ਪਬਲਿਕ ਦਾ ਸਮੁੰਦਰ ਜਿੰਨੇ ਪਿਆਰ ਔਰ ਸਤਿਕਾਰ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਰਵਨੀਤ ਸਿੰਘ ਬਿੱਟੂ ਦੇ ਪੱਖ ਦੇ ਵਿੱਚ ਔਰ ਵਿਸ਼ੇਸ਼ ਤੌਰ ਤੇ ਨਰਿੰਦਰ ਮੋਦੀ ਜੀ ਦੀਆਂ ਕਾਰਜਕਾਰੀਆਂ ਤੋਂ ਖੁਸ਼ ਹੋ ਕੇ ਉਹਨਾਂ ਦੇ ਪੱਖ ਦੇ ਵਿੱਚ ਵਹਿ ਰਿਹਾ, ਇਹ ਦਰਸਾਉਂਦਾ ਕਿ ਉਹਨਾਂ ਦੀ ਜਿੱਤ ਸੁਨਿਸ਼ਚਿਤ ਆ। ਸੋ ਅੱਜ ਇਹ ਹਵਾ ਦਾ ਰੁਖ ਬਦਲਣ ਦੇ ਵਿੱਚ ਅੱਜ ਦਾ ਸਮਾਗਮ ਬਹੁਤ ਕਾਰਗਰ ਸਿੱਧ ਹੋ ਰਿਹਾ।
ਕਿਸ ਤਰ੍ਹਾਂ ਲੱਗ ਰਿਹਾ ਜਿੱਦਾਂ ਕਿ ਭਰਵਾਂ ਹੁੰਗਾਰਾ ਜਿਹੜਾ ਲੋਕਾਂ ਵੱਲੋਂ?
ਮੈਂ ਕਿਹਾ ਜੀ, ਉਹਨਾਂ ਦਾ ਬਹੁਤ ਵੱਡਾ ਹੁੰਗਾਰਾ ਔਰ ਬੜਾ ਵੱਡਾ ਪਿਆਰ ਇਹ ਜਿੱਤ ਨੂੰ ਸੁਨਿਸ਼ਚਿਤ ਤੇ ਸਾਬਤ ਕਰਨ ਦੇ ਵਿੱਚ ਬਹੁਤ ਆ। ਤੇ ਅੱਜ ਲੋਕਾਂ ਨੇ ਹੁੰਗਾਰਾ ਭਰ ਕੇ ਕਹਿਤਾ ਕਿ ਇੱਕ ਮਾਤਰ ਬਿੱਟੂ ਹੀ ਆ ਜਿਹੜਾ ਜਿੱਤ ਹਾਸਲ ਕਰ ਰਿਹਾ, ਬਾਕੀ ਕੋਈ ਮੁਕਾਬਲੇ 'ਚ ਨਹੀਂ।
ਮੈਨੂੰ ਬਹੁਤ ਅੱਛਾ ਲੱਗਾ। ਮੈਨੂੰ ਤੇ ਪੰਜਾਬ ਆਂਦੇ ਹੀ ਬਹੁਤ ਅੱਛਾ ਲੱਗਦਾ ਹੈ। ਕਾਸ਼ ਮੈਂ ਪੰਜਾਬ ਹੀ ਰਹਿੰਦੀ, ਬਟ ਮੈਂ ਜਦ ਵੀ ਮੌਕਾ ਮਿਲਦਾ ਮੈਂ ਆਉਂਦੀ ਹਾਂ, because ਇੱਥੇ ਮੇਰੀ ਰੂਹ ਰਹਿੰਦੀ ਆ। ਮੈਨੂੰ ਬਹੁਤ ਲਗਾਵ ਹੈ ਪੰਜਾਬ ਨਾਲ। ਕਿ ਭਾਰਤੀ ਜਨਤਾ ਪਾਰਟੀ ਸੈਂਟਰ ਵਿੱਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਹੀ ਬਣਾਏਗੀ ਐਂਡ ਬਿੱਟੂ ਜ਼ਰੂਰ ਜਿੱਤੇਗਾ। ਮੈਨੂੰ ਜਿਸ ਤਰ੍ਹਾਂ ਦਾ ਬਿੱਟੂ ਨੂੰ ਰਿਸਪਾਂਸ ਦਿਖ ਰਿਹਾ ਹੈ, ਉਹ ਤਿੰਨ ਵਾਰ ਪਹਿਲਾਂ ਵੀ ਜਿੱਤ ਕੇ ਆਇਆ ਹੈ। ਬਿੱਟੂ ਕੰਮ ਕਰਦਾ ਹੈ, ਇਸ ਲਈ ਤਾਂ ਜਿੱਤਦਾ ਹੈ ਨਾ ਇਲੈਕਸ਼ਨ। ਤੇ ਮੈਨੂੰ ਸ਼ੋਰ ਹੈ ਕਿ ਬਿੱਟੂ ਨੇ ਇਹ ਇਲੈਕਸ਼ਨ ਵੀ ਜਿੱਤਣੀ ਹੈ।